Baba Gulab Singh ਦਾ ਫੋਨ ਆਇਆ ਵੀ ਤੁਹਾਡੇ ਹੁੰਦਿਆਂ ਸਾਡੀ ਕਿਸੇ ਨੇ ਫੋਟੋ ਪਾਤੀ, ਤੇ ਮੈਂ ਕਿਹਾ ਵੀ ਪਹਿਲਾਂ ਫੋਟੋ ਕਿਹੜੀ ਆ, ਵੇਖਿਆ ਤੇ ਆ, ਮੈਂ ਕਿਹਾ ਫੋਟੋ ਤਾਂ ਮਾੜੀ ਆ ਫਿਰ ਕਿਸੇ ਕੁੜੀ ਦੇ ਨਾਲ ਆ।
ਜੇ ਤੁਹਾਡੇ ਪੰਜ ਸਿੰਘਾਂ ਤੋਂ ਮਾਫੀ ਮੰਗ ਲਈ ਆ ਕੇ ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਜਾਣ ਦੀ ਕੋਈ ਮਰਿਆਦਾ ਨਹੀਂ? ਆਡੀਓ ਦੇ ਵਿੱਚ ਇੱਕ ਜ਼ਿਕਰ ਆਉਂਦਾ, ਜਦੋਂ ਮੈਂ ਧਿਆਨ ਨਾਲ ਸੁਣੀ, ਤੁਸੀਂ ਕਿਹਾ ਵੀ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਮਾਫੀ ਮੰਗ ਲਈ। ਕਿਹੜੀਆਂ ਗਲਤੀਆਂ ਸੀ ਜਿਹੜੀਆਂ?
ਜੇ ਨਜਾਇਜ਼ ਇਲਜ਼ਾਮ ਲੱਗਣਗੇ ਫੇਰ ਕਾਨੂੰਨੀ ਥੋੜ੍ਹੀ ਚੱਲਾਂਗੇ ਨਾ। ਜੇ ਜੈਪਾਲ ਭੁੱਲਰ ਗਰੁੱਪ ਤੋਂ ਅਸੀਂ ਫੋਨ ਲਵਾਇਆ ਤੇ ਪੁਲਿਸ ਨੇ ਸਾਨੂੰ ਛੱਡਣਾ ਸੀ ਬਈ? ਉਹਨਾਂ ਨੇ ਵੈਰੀਫਾਈ ਕੀਤਾ, 13 ਤਰੀਕ ਦੀ ਗੱਲਬਾਤ ਆ ਇਹ ਤੇ ਅੱਜ 18 ਹੋ ਗਈ ਆ, ਤੇ ਪੁਲਿਸ ਵੈਰੀਫਾਈ ਕਰੀ ਜਾਂਦੀ ਸਾਰਾ ਕੁਝ। ਸਾਡੀ ਆਪਦੇ ਚਿਹਰੇ ਦੇ ਵਿੱਚ ਦਮ ਆ, ਅਸੀਂ ਕਿਸੇ ਨੂੰ ਕੀ ਜਾਣਦੇ ਆ ਬਾਈ ਯਾਰ? ਜਿਹੜੇ ਬੰਦੇ ਦੀ ਡੈਥ ਹੋ ਗਈ ਅਸੀਂ ਉਹਦਾ ਨਾਂ ਕਿਉਂ ਵਰਤਾਂਗੇ? ਅਸੀਂ ਤਾਂ ਜਿਉਂਦੇ ਜਾਗਦੇ ਆ। ਮੈਂ ਕਹੂੰਗਾ ਠੀਕ ਹੈ ਜੀ, ਗਲਤ ਆ, ਪੈਂਟ ਸ਼ਰਟ ਪਾ ਲੈਣਾ, ਬਾਣਾ ਤੁਸੀਂ ਲੈ ਜਾਓ, ਮੈਂ ਨਹੀਂ ਵਿਚਰਦਾ ਪੰਥ ਦੇ ਵਿੱਚ, ਬਾਣੇ ਦੀ ਬੇਇੱਜ਼ਤੀ ਹੁੰਦੀ ਹੈ।
ਬੀਤੇ ਦਿਨਾਂ ਤੋਂ ਇੱਕ ਮਸਲਾ ਬਹੁਤ ਚਰਚਾ ਦੇ ਵਿੱਚ ਹੈ। ਬਾਬਾ ਗੁਲਾਬ ਸਿੰਘ ਨਾਮ ਦੇ ਪ੍ਰਚਾਰਕ ਨੇ ਜੋ ਪ੍ਰਚਾਰ ਕਰਦੇ ਨੇ, ਉਹਨਾਂ ਦੀਆਂ ਕੁਝ ਤਸਵੀਰਾਂ ਇੱਕ ਪੇਜ ਦੇ ਵੱਲੋਂ ਵਾਇਰਲ ਹੁੰਦੀਆਂ ਨੇ ਤੇ ਉਹ ਤਸਵੀਰਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੁਝ ਅਜਿਹੇ ਪ੍ਰਚਾਰਕ, ਕੁਝ ਅਜਿਹੇ ਬਾਬੇ ਨੇ ਜਿਨ੍ਹਾਂ ਦੇ ਵੱਲੋਂ ਧੀਆਂ ਦੇ ਨਾਲ, ਭੈਣਾਂ ਦੇ ਨਾਲ ਕੁਕਰਮ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪ ਨੂੰ ਪ੍ਰਚਾਰਕ ਦੱਸਦੇ ਨੇ ਤੇ ਉਹਨਾਂ ਦੇ ਵਕੀਲ ਬਣ ਕੇ ਪੇਸ਼ ਹੁੰਦੇ ਨੇ Amritpal Singh Mehron. ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਨੇ। ਅੰਮ੍ਰਿਤਪਾਲ ਮਹਿਰੋਂ ਸਾਡੇ ਨਾਲ ਮੌਜੂਦ ਨੇ। ਕਹਿੰਦੇ ਕਿ ਪੰਥ ਦਾ ਕੰਮ ਕਰਨ ਵਾਲੀ ਵਕਾਲਤ ਕਰਨ ਲੱਗ ਗਏ।
ਨਹੀਂ ਨਹੀਂ, ਵਕਾਲਤ ਤਾਂ ਨਹੀਂ ਕੀਤੀ ਬਾਈ, ਸਾਥ ਦਿੱਤਾ ਸੀ ਸਾਥੀ ਦਾ।
ਹੂੰ
ਬਾਬਾ ਗੁਲਾਬ ਸਿੰਘ ਨਾਲ ਮਿੱਤਰਤਾ।
ਹੂੰ
ਬਾਬਾ ਗੁਲਾਬ ਸਿੰਘ ਦਾ ਫੋਨ ਆਇਆ ਵੀ ਤੁਹਾਡੇ ਹੁੰਦਿਆਂ ਸਾਡੀ ਕਿਸੇ ਨੇ ਫੋਟੋ ਪਾਤੀ, ਤੇ ਮੈਂ ਕਿਹਾ ਵੀ ਪਹਿਲਾਂ ਫੋਟੋ ਕਿਹੜੀ ਆ, ਵੇਖਿਆ ਤੇ ਆ, ਮੈਂ ਕਿਹਾ ਫੋਟੋ ਤਾਂ ਮਾੜੀ ਆ ਫਿਰ ਕਿਸੇ ਕੁੜੀ ਦੇ ਨਾਲ ਆ।
ਹੂੰ ਹੂੰ
ਕਹਿੰਦੇ ਉਹ ਸਾਡੀ ਮੰਗੇਤਰ ਆ।
ਹੂੰ
ਮੈਂ ਕਿਹਾ ਪਹਿਲਾਂ ਤੁਸੀਂ ਸਾਨੂੰ ਸਾਬਤ ਕਰੋ ਵੀ ਉਹ ਤੁਹਾਡੀ ਮੰਗੇਤਰ ਆ।
ਹੂੰ
ਮਿੱਤਰਤਾ ਐਵੇਂ ਨਹੀਂ ਹੈਗੀ ਵੀ ਅੱਖਾਂ ਮੀਚ ਕੇ ਯਕੀਨ ਕਰੀ ਜਾਵਾਂਗੇ। ਹਾਂ, ਇਹ 100% ਸੱਚ ਆ ਵੀ ਜੇ ਬਾਬਾ ਗੁਲਾਬ ਸਿੰਘ ਨਾ ਮੈਨੂੰ ਭੇਜਦੇ ਵੀ ਉਹਨਾਂ ਦਾ ਸ਼ਗਨ ਪਿਆ ਵਾ, ਮੈਂ ਕਦੇ ਬਾਜਵੇ ਨੂੰ ਫੋਨ ਨਹੀਂ ਸੀ ਲਾਉਣਾ। ਹੋ ਸਕਦਾ ਮੈਂ ਹੀ ਬਾਬਾ ਗੁਲਾਬ ਸਿੰਘ ਨੂੰ ਰਾਹ 'ਚ ਹੀ ਚੱਕ ਲੈਂਦੇ ਵੀ ਬਾਬਾ ਗੁਲਾਬ ਸਿੰਘ ਹਾਂ ਤੁਹਾਡੇ ਨਾਲ ਲਿਹਾਜ਼ ਸੀਗੀ, ਪਰ ਆਹ ਪੰਥ ਦੀ ਗੱਲ ਉਲਟ ਆ ਵੀ ਇੱਥੇ ਆਪਣੀ ਨਹੀਂ ਚੱਲਣੀ ਗੀ, ਤੇ ਚਲੋ ਅਕਾਲ ਤਖਤ ਸਾਹਿਬ ਪੇਸ਼ ਹੋਈਏ।
ਹੂੰ ਹੂੰ ਜਿਹੜੀ ਤੁਹਾਡੀ ਆਡੀਓ ਵਾਇਰਲ ਹੁੰਦੀ ਆ, ਉਸ ਆਡੀਓ ਦੇ ਵਿੱਚ ਉਹ ਕਹਿੰਦਾ ਕਿ ਤੁਸੀਂ ਪੰਥ ਹੋ ਗਏ, ਤੁਸੀਂ ਸਾਰਾ ਕੁਝ ਹੋ ਗਏ, ਤੁਸੀਂ ਅਕਾਲ ਤਖਤ ਹੋ ਗਏ, ਕਾਰਨ ਕੀ ਬਣਦਾ ਜੇ ਤੁਹਾਡੇ ਪੰਜ ਸਿੰਘਾਂ ਤੋਂ ਮਾਫੀ ਮੰਗ ਲਈ ਆ ਕੇ ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਜਾਣ ਦੀ ਕੋਈ ਮਰਿਆਦਾ ਨਹੀਂ ਬਣਦੀ?
ਨਹੀਂ ਨਹੀਂ, ਸਾਡੇ ਤੋਂ ਮਾਫੀ ਮੰਗਣ ਦੀ ਗੱਲ ਇੱਦਾਂ ਆਉਂਦੀ ਆ, ਆਪਾਂ ਇਹ ਚੀਜ਼ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਾਂਗੇ। ਅੰਮ੍ਰਿਤਪਾਲ ਸਿੰਘ ਇਕੱਲਾ ਪੰਥ ਨਹੀਂ ਹੈਗਾ ਤੇ ਨਾ ਹੀ ਮੇਰੇ ਇਕੱਲੇ ਪੰਜ ਸਿੰਘ ਪੰਥ ਹੈਗੇ ਆ।
ਹੂੰ ਹੂੰ
ਗੱਲ ਆਉਂਦੀ ਆ ਇੱਜ਼ਤ ਤੇ।
ਹੂੰ
ਇੱਜ਼ਤ ਹੈਗੀ ਆ ਪਰਿਵਾਰਾਂ ਦੀ ਆ, ਇੱਜ਼ਤ ਬਾਣੇ ਦੀ ਆ। ਪਰਿਵਾਰ ਨੇ ਜੰਮਣਾ ਮਰਨਾ ਹੁੰਦਾ, ਬਾਣੇ ਨੇ ਸਦੀਵੀ ਰਹਿਣਾ, ਇਹਦੀ ਇੱਜ਼ਤ ਬਚਾਉਣੀ ਬਹੁਤ ਜ਼ਰੂਰੀ ਆ।
ਹੂੰ
ਬਾਬਾ ਗੁਲਾਬ ਸਿੰਘ ਤੋਂ ਮੰਨ ਲਓ ਪਹਿਲੋਂ ਕੋਈ ਗਲਤੀ ਹੋਈ ਆ ਕਿ ਨਹੀਂ ਹੋਈ, ਉਹ ਸਾਡੇ ਤੋਂ ਪਹਿਲਾਂ ਦੀਆਂ ਗੱਲਾਂ ਸੀ, ਅਸੀਂ ਉੱਥੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਤਾਂ ਆਪ ਅਸੀਂ ਲੋਕਾਂ ਦੇ ਨਾਲ ਤੁਰੇ ਫਿਰਦੇ ਮੰਡੀਰ ਦੇ ਵਿੱਚ।
ਮੈਂ ਉਦੋਂ ਜਦੋਂ ਸਿੰਘ ਨਾਲ ਗਏ, ਮੈਂ ਕਿਹਾ ਬਾਬਾ ਜੀ ਪੰਜ ਸਿੰਘ ਆ, ਤੁਸੀਂ ਮੰਨਦੇ ਆ?
ਹੂੰ
ਉਹ ਕਹਿੰਦੇ ਬਾਬਾ ਜੀ ਗਲਤੀ ਤਾਂ ਨਹੀਂ ਹੋਈ, ਜੇ ਲੱਗਦਾ ਤੁਹਾਨੂੰ ਤੇ ਆਪਾਂ ਮੰਨ ਲੈਂਦੇ।
ਹੂੰ
ਜਦੋਂ ਪੰਜਾਂ ਸਿੰਘਾਂ ਦੇ ਵਿੱਚ ਇਹ ਗੱਲ ਸਾਡੀ ਬਾਬਿਆਂ ਨਾਲ ਹੋ ਗਈ ਵੀ ਬਾਬਾ ਜੀ ਗਾਂਹ ਤੋਂ ਆਪਾਂ ਇਕੱਠਿਆਂ ਨੇ ਚੱਲਣਾ, ਪ੍ਰਚਾਰ ਕਰਨਾ ਤੇ ਆਪਾਂ ਸਿੱਖੀ ਨੂੰ ਇਕੱਠੇ ਕਰਕੇ ਮਜ਼ਬੂਤ ਕਰੀਏ, ਨੌਜਵਾਨ ਅੱਗੇ ਕਰੀਏ।
ਹੂੰ
ਤੇ ਜੇ ਮੈਂ ਕਹਤਾ ਵੀ ਬਾਈ ਬਾਜਵੇ ਸਾਡੇ ਪਹਿਲੋਂ ਸਿੰਘਾਂ ਦੇ ਵਿੱਚ ਇਹ ਗੁਰਮਤਾ ਹੋਇਆ ਵਿਆ, ਤੁਸੀਂ ਇਸ ਚੀਜ਼ ਨੂੰ ਨਾ ਉਛਾਲੋ, ਜੇ ਬਾਬਾ ਗੁਲਾਬ ਸਿੰਘ ਤੋਂ ਕੋਈ ਗਲਤੀ ਹੋਈ ਆ ਤੁਸੀਂ ਅਕਾਲ ਤਖਤ ਸਾਹਿਬ ਤੇ ਲਿਖਤੀ ਦੇ ਦਿਓ, ਉਹ ਭਾਵੇਂ ਇਹਨਾਂ ਨੂੰ ਪੰਥ ਚੋਂ ਛੇਕ ਦੇਣਾ, ਸਾਨੂੰ ਮਨਜ਼ੂਰ ਆ, ਪਰ ਤੂੰ ਇਕੱਲਾ ਨਹੀਂ ਇਹ ਕੰਮ ਕਰ ਸਕਦਾ।
ਹੂੰ ਹੂੰ
ਉਹ ਕਹਿੰਦੇ ਤੁਸੀਂ ਪੰਜ ਜਾਣੇ ਕਿਵੇਂ ਮਾਫੀ ਦੇਵੋਗੇ?
ਤੁਹਾਡੀ ਉਸ ਆਡੀਓ ਦੇ ਵਿੱਚ ਇੱਕ ਜ਼ਿਕਰ ਆਉਂਦਾ, ਜਦੋਂ ਮੈਂ ਧਿਆਨ ਨਾਲ ਸੁਣੀ, ਤੁਸੀਂ ਕਿਹਾ ਵੀ ਜਿਹੜੀਆਂ ਗਲਤੀਆਂ ਹੋਈਆਂ ਉਹਦਾ ਮਾਫੀ ਮੰਗ ਲਈ। ਕਿਹੜੀਆਂ ਗਲਤੀਆਂ ਸੀ ਜਿਹੜੀਆਂ ਬਾਬਾ ਗੁਲਾਬ ਸਿੰਘ ਨੇ?
ਮੈਂ ਉਹੀ ਕਹਿਣਾ ਵੀ ਬਾਬਿਆਂ ਨੇ ਕਿਹਾ ਸੀ ਵੀ ਜੇ ਭਾਈ ਸਿੰਘੋ ਸਾਡੇ ਤੋਂ ਕੋਈ ਗਲਤੀ ਹੋਈ ਆ ਤੇ ਸਾਨੂੰ ਮਾਫ ਕਰ ਦਿਓ।
ਗਲਤੀਆਂ ਕਿਹੜੀਆਂ ਸੀ ਜਿਹੜੀਆਂ ਦੇ ਆਧਾਰ ਤੇ ਤੁਸੀਂ ਬਾਬਾ ਗੁਲਾਬ ਸਿੰਘ ਨੂੰ ਘੇਰਿਆ ਜਾ ਕੇ?
ਸਾਨੂੰ। ਹਾਂ, ਇਹ ਸੀ ਵੀ ਇਹਨਾਂ ਉੱਤੇ ਇਲਜ਼ਾਮ ਲੱਗੇ ਸੀ ਵੀ ਇਹ ਮੜੀਆਂ ਤੇ ਕੀਰਤਨ ਕਰਦੇ ਆ, ਇਹ ਧੂਣੇ ਤਾਪਦੇ ਆ।
ਹੂੰ ਹੂੰ
ਇਹਨਾਂ ਨੇ ਕਿਹਾ ਸੀ ਵੀ ਇਹ ਧੂਣਾ ਬਾਬਾ ਸ੍ਰੀ ਚੰਦ ਦਾ ਸੀਗਾ, ਉਹਨਾਂ ਦੇ ਅਸੀਂ ਪਾਸ਼ਕ ਆ, ਚਲੋ ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰੋਂ ਵਰਸਾਏ ਉਹਨਾਂ ਦੇ ਬੇਟੇ ਆ, ਹਨਾ, ਪੁੱਤਰ ਆ।
ਹੂੰ
ਦੂਜੀ ਗੱਲ ਹੈਗੀ ਸੀਗੀ ਇਹ ਮੜੀਆਂ ਤੇ ਜਾਂਦੇ ਆ, ਉਹ ਕਹਿੰਦੇ ਸਾਡੀ ਆਉਣੀ ਜਾਣੀ ਕਿਸੇ ਨਾਲ ਹੋ ਸਕਦੀ ਪਰ ਕਦੇ ਕਿਸੇ ਮੜੀ ਤੇ ਕੀਰਤਨ ਨਹੀਂ ਕੀਤਾ।
ਹੂੰ
ਮੈਂ ਕਿਹਾ ਠੀਕ ਆ। ਕਹਿੰਦੇ ਫੇਰ ਵੀ ਜੇ ਤੁਹਾਨੂੰ ਲੱਗਦਾ ਇਹ ਗਲਤੀਆਂ ਹੋਈਆਂ ਤੇ ਅਸੀਂ ਮਾਫੀ ਮੰਗਦੇ ਹਾਂ।
ਹੂੰ ਤੇ ਇਸ ਦੇ ਨਾਲ ਹੀ ਹੁਣ ਜਦੋਂ ਉਹਦੇ ਪੇਜ ਦੇਖਦੇ ਹੋ, ਕਹਿੰਦੇ ਪ੍ਰੈਸ ਕਾਨਫਰੰਸ ਕਰਾਂਗੇ ਅੰਮ੍ਰਿਤਪਾਲ ਹੁਣਾਂ ਦੇ ਖਿਲਾਫ, ਹੋਰ ਬਹੁਤ ਕੁਝ ਆ।
ਉਹਨਾਂ ਨੇ ਇਹ ਗੱਲ ਆਖੀ ਸੀ।
ਦੂਸਰਾ ਕਹਿੰਦੇ ਅੰਮ੍ਰਿਤਪਾਲ ਦੇ ਫੋਨ ਤੋਂ ਬਾਅਦ ਗੈਂਗਸਟਰਾਂ ਦੇ ਫੋਨ ਆਉਂਦੇ ਨੇ, ਗੈਂਗਸਟਰ ਭੁੱਲਰ ਦੇ ਨਾਲ ਕੀ ਤੁਹਾਡਾ ਸੰਬੰਧ ਹੈ ਜਿਹਦੇ ਵੱਲੋਂ ਫੋਨ ਆਉਂਦੇ?
ਪਹਿਲੀ ਗੱਲ ਵੇਖੋ, ਜੈਪਾਲ ਭੁੱਲਰ ਦੀ ਗੱਲ ਕੀਤੀ ਆ, ਉਹ ਸਿੰਘ ਹੈ ਨੀਗਾ, ਉਹਦਾ ਐਨਕਾਊਂਟਰ ਹੋਇਆ ਵਿਆ, ਉਹਦੀ ਡੈਥ ਹੋਈ ਵੀ ਆ। ਦੂਜੀ ਗੱਲ ਇਹ ਆ, ਗਰੁੱਪ ਚੱਲਦੇ ਆ, ਪੁਲਿਸ ਨੂੰ ਵੀ ਇਹ ਗੱਲ ਮੈਂ ਫੋਨ 'ਤੇ ਮੇਰੀ ਹੋਈ ਸੀ, ਤੁਸੀਂ ਸਾਡੇ ਫੋਨ ਲੈ ਜਾਓ, ਜੇ ਉਸ ਨੰਬਰ ਦੇ ਨਾਲ ਜਾਂ ਸਾਡੇ ਕਿਸੇ ਗਰੁੱਪ ਦੇ ਨਾਲ, ਗੈਂਗਸਟਰ ਗਰੁੱਪ ਦੇ ਨਾਲ ਸੰਪਰਕ ਆ, ਅਸੀਂ ਉਸ ਸਜ਼ਾ ਦੇ ਹੱਕਦਾਰ ਆ, ਪਰ ਆਪਦੇ ਆਪ ਨੂੰ ਤਾਂ ਫੋਨ ਕੋਈ ਵੀ ਲਵਾ ਸਕਦਾ।
ਗਰੁੱਪ ਤਾਂ ਚੱਲਦੇ ਨੇ ਉਹਨਾਂ ਦੇ। ਹੂੰ ਹੂੰ
ਮੈਂ ਆਪਦੇ ਬਾਹਰਲੇ ਸਿੰਘਾਂ ਨੂੰ ਕਹਿ ਦੂੰਗਾ ਮੈਨੂੰ ਗੋਲਡੀ ਬਰਾੜ ਬਣ ਕੇ ਫੋਨ ਲਾ ਦਿਓ, ਸਮਝਦੇ ਤੁਸੀਂ?
ਹੂੰ
ਹਾਂ, ਇਹ ਆ ਵੀ ਜੇ ਜੈਪਾਲ ਭੁੱਲਰ ਗਰੁੱਪ ਤੋਂ ਅਸੀਂ ਫੋਨ ਲਵਾਇਆ ਤੇ ਪੁਲਿਸ ਨੇ ਸਾਨੂੰ ਛੱਡਣਾ ਸੀ ਬਾਈ। ਉਹਨਾਂ ਨੇ ਵੈਰੀਫਾਈ ਕੀਤਾ, 13 ਤਰੀਕ ਦੀ ਗੱਲਬਾਤ ਆ ਇਹ ਤੇ ਅੱਜ 18 ਹੋ ਗਈ ਆ, ਤੇ ਪੁਲਿਸ ਵੈਰੀਫਾਈ ਕਰੀ ਜਾਂਦੀ ਸਾਰਾ ਕੁਛ, ਤੇ ਸਾਨੂੰ ਕੋਈ ਚੱਕਰ ਨਹੀਂ ਹੈਗੀ, ਜਿੱਥੇ ਕਹਿਣਗੇ ਅਸੀਂ ਪਹੁੰਚਾਂਗੇ ਉੱਥੇ।
ਹੂੰ
ਅਸੀਂ ਲੈਣਾ ਦੇਣਾ ਕੀ ਆ, ਜਦੋਂ ਸਾਡੇ ਆਪਦੇ ਨਾਂ ਦੇ ਵਿੱਚ ਦਮ ਆ, ਸਾਡੀ ਆਪਦੇ ਚਿਹਰੇ ਦੇ ਵਿੱਚ ਦਮ ਆ, ਅਸੀਂ ਕਿਸੇ ਨੂੰ ਕੀ ਜਾਣਦੇ ਆ ਬਾਈ ਯਾਰ।
ਹੂੰ
ਜਿਹੜੇ ਬੰਦੇ ਦੀ ਡੈਥ ਹੋ ਗਈ ਅਸੀਂ ਉਹਦਾ ਨਾਂ ਕਿਉਂ ਵਰਤਾਂਗੇ? ਅਸੀਂ ਤਾਂ ਜਿਉਂਦੇ ਜਾਗਦੇ ਆ।
ਹੂੰ
ਭੁੱਲਰ ਹੋਣਾ ਨੇ ਸਾਡੇ ਕਹੇ ਤੇ ਬੰਦਾ ਥੋੜ੍ਹੀ ਠੋਕਣਾ, ਸਮਝ ਗਏ?
ਹੂੰ
ਇਹ ਗੱਲਾਂ ਬਾਤਾਂ ਐਵੇਂ ਫਜ਼ੂਲ ਆ ਵੀ ਉਹ ਤਾਂ ਸਿਕਿਉਰਿਟੀ ਦੀ ਗੱਲਬਾਤ ਕਰਦਾ ਹੋਊਗਾ।
ਤੇ ਇਹਦੇ ਨਾਲ ਹੀ ਹੁਣ ਜ਼ਿਕਰ ਇਹ ਵੀ ਆ ਰਿਹਾ, ਕਹਿੰਦੇ ਅੰਮ੍ਰਿਤਪਾਲ ਮਹਿਰੋਂ ਦਾ ਵੀ ਬਹੁਤ ਕੁਝ ਨਵਾਂ ਲੈ ਕੇ ਆਵਾਂਗੇ, ਇਹ ਜ਼ਿਕਰ ਆ ਰਿਹਾ, ਕਹਿੰਦੇ ਵੀਡੀਓ ਨਵੀਂ ਆਊਗੀ ਅੰਮ੍ਰਿਤਪਾਲ ਮਹਿਰੋਂ ਦੇ। ਹੋਰ ਵੀ ਕੁਝ ਬੋਲੇ ਹੋ ਜਿਹੜੀਆਂ ਆਡੀਓ ਹੋਰ ਵਾਇਰਲ ਕਰ ਸਕਦੇ ਨੇ ਉਹ?
ਨਹੀਂ, ਸਾਡਾ ਤਾਂ ਫੋਨ 'ਤੇ ਗੱਲ ਪਹਿਲੀ ਵਾਰੀ ਹੋਈ ਆ।
ਹੂੰ
ਦੇਖੋ ਮੈਂ ਕਹਿੰਦਾ ਉਹ ਸੋਮਵਾਰ ਨੂੰ ਕਹਿੰਦੇ ਆ ਵੀ ਅੰਮ੍ਰਿਤਪਾਲ ਵਿਰੁੱਧ ਅਸੀਂ ਕੋਈ ਸਬੂਤ ਲੈ ਕੇ ਆਵਾਂਗੇ, ਡਾਕਾ ਮਾਰਿਆ ਬੈਂਕ 'ਚ ਉਹ ਲੈ ਆਉਣਗੇ, ਠੀਕ ਆ, ਕਿਸੇ ਕੁੜੀ ਦੇ ਰਿਲੇਸ਼ਨ ਦੇ ਵਿੱਚ ਆ ਮੇਰੇ, ਉਹ ਲੈ ਆਉਣਗੇ।
ਹੂੰ
ਮੈਂ ਕਿਤੇ ਚੋਰੀ ਕੀਤੀ ਆ, ਮੈਂ ਚਿੱਟਾ ਵੇਚਿਆ, ਉਹ ਲੈ ਆਉਣਗੇ।
ਹੂੰ
ਹੋਰ ਕੀ ਲੈ ਆਉਣਗੇ? ਜੇ ਉਹ ਚਾਰੇ ਚੀਜ਼ਾਂ ਲੈ ਕੇ ਆਉਂਦੇ ਤਾਂ ਮੈਂ ਦੋਸ਼ੀ ਆ, ਤੇ ਮੈਂ ਮੰਨਦਾ ਉਹ ਮੈਂ ਕੀਤੇ ਹੋਏ ਆ, ਤੇ ਹੋਰ ਇਹ ਤੋਂ ਵੱਧ ਮੇਰਾ ਉਹ ਕਰ ਕੀ ਲੈਣਗੇ?
ਹੂੰ ਹੂੰ ਹੂੰ
ਮੇਰੇ ਕੱਪੜੇ ਲਾਹ ਕੇ ਮੇਰੇ ਗਲ 'ਚ ਰੱਸਾ ਪਾ ਕੇ ਇੱਥੇ ਚਾਂਦਨੀ ਚੌਂਕ ਥੋੜ੍ਹੀ, ਇੱਥੇ ਦੂਜਾ ਚੰਡੀਗੜ੍ਹ ਘੁਮਾ ਦੇਣਗੇ। ਉਹ ਦੋਸ਼ ਹੀ ਲਾ ਸਕਦੇ ਆ, ਤੇ ਕੋਈ ਚੱਕਰ ਨਹੀਂ, ਜਿਹਦੇ ਕੋਲੇ ਜਿਹੜੀ ਪਾਵਰ ਆ ਉਹ ਵਰਤਦਾ।
ਹੂੰ।
ਉਹਦੇ ਕੋਲੇ ਚੈਨਲ ਆ ਉਹਨੇ ਵਰਤਿਆ, ਸਾਡੇ ਕੋਲੇ ਹੋਰ ਬਥੇਰਾ ਕੁਛ, ਅਸੀਂ ਉਹ ਵਰਤ ਲਾਂਗੇ।
ਕਹਿੰਦੇ ਅੰਮ੍ਰਿਤਪਾਲ ਮਹਿਰੋਂ ਅਕਸਰ ਜਦੋਂ ਚਰਚਾ 'ਚ ਆਉਂਦੇ ਆ, ਅੰਮ੍ਰਿਤਪਾਲ ਵੱਖਰੇ ਤਰੀਕੇ ਦੇ ਨਾਲ ਚੱਲਦਾ, ਖਾਸ ਤੌਰ ਦੇ ਉੱਤੇ ਉਹ ਉਸ ਤਰ੍ਹਾਂ ਦੀ ਸਥਿਤੀ ਦੇ ਉੱਤੇ ਆਉਂਦੇ ਨੇ ਕਿ ਜਿਹੜੀ ਗੈਰ ਕਾਨੂੰਨੀ ਆ, ਉਸ ਤਰ੍ਹਾਂ ਦੇ ਮਾਪਦੰਡ ਅਪਣਾਉਂਦੇ ਨੇ ਅੰਮ੍ਰਿਤਪਾਲ ਮਹਿਰੋਂ। ਇਸ ਮਸਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਕਾਨੂੰਨੀ ਹੋ ਕੇ ਕਿਵੇਂ ਚੱਲ ਪਿਆ ਪਹਿਲੇ?
ਨਹੀਂ, ਮੈਂ ਨਹੀਂ ਕਾਨੂੰਨੀ ਚੱਲਿਆ, ਕਾਨੂੰਨੀ ਬਾਬਾ ਗੁਲਾਬ ਸਿੰਘ ਚੱਲੇ ਆ।
ਹੂੰ
ਮੈਂ ਨਹੀਂ ਕਾਨੂੰਨੀ ਚੱਲਿਆ ਹੈਗਾ। ਮੈਂ ਕਾਨੂੰਨੀ ਦੇਖੋ, ਮੈਂ ਹਾਂ ਇਹ ਆ ਵੀ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਪਰ ਦੇਖੋ ਜੇ ਨਜਾਇਜ਼ ਇਲਜ਼ਾਮ ਲੱਗਣਗੇ ਫਿਰ ਕਾਨੂੰਨੀ ਥੋੜ੍ਹੀ ਚੱਲਾਂਗੇ ਨਾ।
ਹੂੰ
ਉਹ ਤਾਂ ਆਪਦੇ ਆਪ ਨੂੰ ਸ਼ੋਅ ਕਰਨ ਦੀ ਬਾਬਤ, ਆਪਦੇ ਚੈਨਲ ਨੂੰ ਅੱਗੇ ਕਰਨ ਦੀ ਬਾਬਤ ਸਾਡੇ ਨਾਲ ਉਹਨੇ ਪੰਗਾ ਲੈ ਲਿਆ।
ਹੂੰ
ਮੈਂ ਤਾਂ ਵੇਖੋ ਉਹ ਵੀ ਨੌਜਵਾਨ ਆਪਣੇ Punjab ਦਾ ਹਰਮਨ ਹੈ ਨਾ, ਵੀ ਉਹਨੂੰ ਇਹ ਚਾਹੀਦਾ ਸੀ। ਮੈਂ ਹਜੇ ਇਹ ਕਹਿਣਾ ਵੀ ਜੇ ਮੇਰੇ ਵਿਰੁੱਧ ਉਹਦੇ ਕੋਲ ਕੋਈ ਫੋਟੋ ਵੀਡੀਓ ਮੈਸੇਜ ਆ, ਹੋ ਸਕਦਾ ਉਹਦੇ ਮੈਂ ਸਪਸ਼ਟੀਕਰਨ ਪਹਿਲੋਂ ਕਈ ਇੰਟਰਵਿਊਆਂ 'ਚ ਦਿੱਤੇ ਆ, ਉਹ ਦੁਬਾਰਾ ਉਹ ਚੀਜ਼ ਨੂੰ ਤਾਂ ਚੱਕ ਲਵੇ ਬੇਇੱਜ਼ਤ ਕਰਨ ਖਾਤਰ।
ਹੂੰ
ਉਹ 4-5 ਸਿੰਘ ਆਪਦੇ ਲੈ ਕੇ ਆਵੇ, ਪਿੰਡ ਆ ਜੇ, ਸਰਪੰਚ ਦੇ ਆ ਜੇ, ਸਾਡੇ ਥਾਣੇ ਆ ਜੇ, ਆ ਕੇ ਕਵੇ ਵੀ ਮਹਿਰੋਂ ਸਿਆਂ ਇੱਥੇ ਤੂੰ ਗਲਤ ਆ, ਤੇ ਮੈਂ ਕਹੂੰਗਾ ਠੀਕ ਹੈ ਜੀ ਗਲਤ ਆ, ਪੈਂਟ ਸ਼ਰਟ ਪਾ ਲੈਣਾ, ਬਾਣਾ ਤੁਸੀਂ ਲੈ ਜਾਓ, ਮੈਂ ਨਹੀਂ ਵਿਚਰਦਾ ਪੰਥ ਦੇ ਵਿੱਚ, ਬਾਣੇ ਦੀ ਬੇਇੱਜ਼ਤੀ ਹੁੰਦੀ ਆ।
ਹੂੰ
ਛੱਡ ਦਾਂਗੇ ਯਾਰ, ਬਾਣੇ ਦੀ ਬੇਇੱਜ਼ਤੀ ਹੁੰਦੀ ਆ। ਹੁਣ ਕੱਲ੍ਹ ਨੂੰ ਪਰਸੋਂ ਮੇਰੀ ਕੋਈ ਫੋਟੋ ਵੀਡੀਓ ਆਡੀਓ ਪਾਉਂਦਾ ਤੇ ਉਹ ਬੇਇੱਜ਼ਤੀ ਮੇਰੀ, ਮੈਂ ਤਾਂ ਮਰ ਜਾਣਾ।
ਹੂੰ। ਇਹ ਕਿਤੇ ਅੰਮ੍ਰਿਤਪਾਲ ਮਹਿਰੋਂ KS ਮੱਖਣ ਵਾਲੇ ਰਾਹ ਤੇ ਤਾਂ ਨਹੀਂ ਤੁਰ ਪਏ? KS ਮੱਖਣ ਨੇ ਵੀ ਕਹਿੰਦੇ ਜਦੋਂ ਗਾਤਰਾ ਲਾਹੁਣਾ ਸੀ, ਅੰਮ੍ਰਿਤ ਭੰਗ ਕਰਨਾ ਸੀ, ਉਹ ਵੀ ਇਸ ਤਰ੍ਹਾਂ ਦੀ ਕਹਿੰਦੇ ਬਹਾਨੇ ਬਣਾ ਕੇ ਗਿਆ। ਉਸ ਤੋਂ ਬਾਅਦ ਉਹਨੇ ਕੇਸ ਕਤਲ ਕਰਾਤੇ, ਦਾੜਾ ਕਤਲ ਕਰਾਤਾ, ਉਸ ਤੋਂ ਬਾਅਦ ਉਸ ਰਾਹ ਤੇ ਤੁਰ ਪਿਆ ਫਿਰ।
ਨਹੀਂ, ਉਹ ਦੇਖੋ ਉਹ ਤਾਂ ਕੱਚਾ ਸੀ ਅਜੇ, ਮੇਰੇ ਹਿਸਾਬ ਨਾਲ ਸਾਲ ਕੀ ਐਂ ਰਿਹਾ।
ਹੂੰ
ਅਸੀਂ ਤਾਂ ਸ਼ੁਰੂ ਤੋਂ ਜਨਮ ਤੋਂ ਹੀ ਆਏ ਆ ਨਾ।
ਹੂੰ
ਤੁਸੀਂ ਦੇਖੋ ਜੇ ਵਾਰ-ਵਾਰ ਧੱਕੇ ਪੈਣਗੇ ਤੇ ਬੰਦਾ ਕੀ ਕਰੂਗਾ ਯਾਰ ਬਾਈ।
ਹੂੰ
ਕੇਸ ਮੱਖਣ ਕੇਸ ਕਤਲ ਕਰਾ ਕੇ ਗਾਉਣ ਹੀ ਲੱਗ ਗਿਆ।
ਹੂੰ
ਉਹ ਸ਼ਾਇਦ ਉਹਦਾ ਬਹਾਨਾ ਸੀਗਾ ਵੀ ਯਾਰ ਐਂ ਗਾਇਆ ਨਹੀਂ ਜਾਣਾ, ਉਵੇਂ ਗਾ ਲਾਂਗੇ।
ਹੂੰ ਹੂੰ
ਪਰ ਅਸੀਂ ਗਾਉਣਾ ਥੋੜ੍ਹੀ ਆ ਬਾਈ, ਅਸੀਂ ਕੁਛ ਨਾ ਕੁਛ ਤਾਂ ਵਜਾਵਾਂਗੇ, ਫਿਰ ਕਰਾਂਗੇ ਕੁਛ ਨਾ ਕੁਛ। ਹਾਂ ਇਹ ਜ਼ਰੂਰ ਆ ਵੀ ਉਹ ਸਾਡਾ ਬਾਣਾ ਲਿਜਾ ਸਕਦੇ ਆ ਜੇ ਉਹਨਾਂ ਦੀ ਮਰਜ਼ੀ ਆ।
ਹੂੰ।
ਉਹਨਾਂ ਨੂੰ ਇਹ ਆ ਵੀ ਇਹ ਮੁਸਲਮਾਨਾਂ ਦਾ ਮੁੰਡਾ ਤੇ ਪੰਥ 'ਚ ਨਹੀਂ ਚਾਹੀਦਾ, ਤੇ ਉਹਨਾਂ ਦੀ ਇੱਛਾ ਭਾਈ ਉਹ ਕੇਸ ਵੀ ਆਪਦੇ ਲੈ ਜਾਣ।
ਜਿੰਨੇ ਅੱਜ ਬਾਬੇ ਇੱਥੇ ਬੈਠੇ ਸੀ, ਬਹੁਤਿਆਂ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਨੇ, ਜਿਨ੍ਹਾਂ ਦੇ ਵਿੱਚੋਂ ਬਾਬਾ ਹਰਜੀਤ ਸਿੰਘ ਆ, ਉਹਨਾਂ ਤੇ ਰੇਪ ਦਾ ਇਲਜ਼ਾਮ ਆ, ਬਾਈ ਨੇਮ ਪਰਚਾ ਦਰਜ ਆ ਚੰਡੀਗੜ੍ਹ ਪੁਲਿਸ ਦੇ ਕੋਲ। ਉਹਨਾਂ ਦੇ ਕੋਲ ਹੋਰ ਬਾਬੇ ਨੇ ਜਿਨ੍ਹਾਂ ਦੇ ਉੱਤੇ ਵੱਖੋ ਵੱਖਰੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਬਾਈ ਨੇਮ ਪਰਚਿਆਂ ਦੇ ਵਿੱਚ ਚੱਲਦੇ ਪਏ ਨੇ। ਤੁਹਾਨੂੰ ਲੱਗਦਾ ਨਹੀਂ ਕਿ ਇਹ ਜਿਹੜੀ ਇਸ ਤਰ੍ਹਾਂ ਦੇ ਜਦੋਂ ਇਲਜ਼ਾਮ ਲੱਗਦੇ ਨੇ ਤਾਂ ਇਹਨਾਂ ਇਲਜ਼ਾਮਾਂ ਦੇ ਵਿਚਕਾਰ ਸਵਾਲ ਉੱਠਦੇ ਨੇ, ਫਿਰ ਇਹ ਉੱਠਣਗੇ ਵੀ ਆਉਣ ਵਾਲੇ ਸਮੇਂ 'ਚ, ਜਿਵੇਂ ਹਰਜੀਤ ਸਿੰਘ ਹੋਣਾਂ ਦੇ ਉੱਤੇ ਉੱਠਦੇ ਨੇ?
ਦੇਖੋ ਮੈਂ ਬਾਬਾ ਗੁਲਾਬ ਸਿੰਘ ਜੀ ਨਾਲ ਆਇਆ, ਮੈਂ ਹੋਰ ਕਿਸੇ ਨੂੰ ਜਾਣਦਾ ਨਹੀਂ ਹੈਗਾ।
ਮੈਂ ਬਾਬਾ ਗੁਲਾਬ ਸਿੰਘ ਜੀ ਨਾਲ ਚਮਕੌਰ ਸਾਹਿਬ
Baba Gulab Singh ਦੇ ਉੱਤੇ ਵੀ ਕਹਿੰਦੇ ਸੋਨਾ ਲੱਭਦੇ ਰਹੇ ਨੇ ਧਰਤੀਆਂ 'ਚੋਂ, ਇਹ ਟੂਣੇ ਟੱਪੇ ਕਰਕੇ ਇਹ ਦਾਅਵਾ ਕਰਦੇ ਰਹੇ ਨੇ ਕਿ ਮੈਂ ਸੋਨਾ ਕੱਢਿਆ, ਬਿਟਕੋਇਨ ਦਾ ਰੌਲਾ ਇੱਕ ਰੋਪੜ ਦੀ ਜਵਾਨ ਜਨਾਨੀ ਦੇ ਨਾਲ ਚੱਲਦਾ ਰਿਹਾ।
ਦੇਖੋ, ਉਹ ਜਾਣਨ, ਇਹਨਾਂ ਦਾ ਕੰਮ ਜਾਣੇ, ਜਿਹੜੇ ਭਾਈ ਆਪਦਾ ਕਾਰਵਾਈ ਕਰ ਲੈਣ। ਸਾਡੇ ਨਾਲ ਜਿੱਦੋਂ ਹੁਣ ਨਵੀਂ 8-9 ਮਹੀਨੇ ਮਿੱਤਰਤਾ ਹੋਈ ਆ, ਇੱਕ ਬੰਦਾ ਚੋਰ ਆ, ਉਹ ਤੁਹਾਨੂੰ ਰਾਹ 'ਚ ਮਿਲ ਗਿਆ, ਉਹ ਕਹੂਗਾ ਠੀਕ ਆ ਬਾਈ ਮੇਰਾ ਵੀ ਤੂੰ ਜੀਵਨ ਬਣਾ ਦੇ ਤੇ ਮੈਂ ਸਭ ਕੁਛ ਛੱਡਿਆ।
ਹੂੰ ਹੂੰ
ਤੁਸੀਂ ਹੁਣ ਵਾਰ-ਵਾਰ ਉਹਨੂੰ ਪਿਛਲੇ ਤਾਨੇ ਮਿਹਣੇ ਮਾਰੀ ਜਾਓਗੇ।
ਹੂੰ
ਜੇ ਸਾਡੀ ਲਿਹਾਜ਼ ਦੇ ਵਿੱਚ ਜਦੋਂ ਦੇ ਅਸੀਂ ਬਾਬਾ ਗੁਲਾਬ ਸਿੰਘ ਨੂੰ ਮਿਲੇ ਆ, ਉਹ ਟਾਈਮ ਦੇ ਵਿੱਚ, ਟਾਈਮ ਪੀਰੀਅਡ ਦੇ ਵਿੱਚ, 9-10 ਮਹੀਨਿਆਂ ਦੇ ਵਿੱਚ, ਹਾਂ ਬਾਬਾ ਗੁਲਾਬ ਸਿੰਘ ਨੇ ਸੋਨਾ ਕੱਢਿਆ, ਧੂਣੇ ਤਾਪੇ, ਮੜੀਆਂ 'ਤੇ ਗਾਇਆ, ਕਿਸੇ ਨਾਲ ਰਿਲੇਸ਼ਨ 'ਚ ਸੀ, ਤੇ ਦੱਸੋ ਅਸੀਂ ਉਸ ਚੀਜ਼ ਦੇ ਕਸੂਰਵਾਰ ਆ।
ਹੂੰ ਫਿਰ ਕਾਰਵਾਈ ਕਰੋਗੇ?
ਜੇ ਹੁਣ ਇੱਕ ਨਸ਼ੇ ਕਰਾਂਗੇ, 100% ਕਰਾਂਗੇ। ਮੈਂ ਤਾਂ ਬਾਜਵੇ ਨੂੰ ਇਹ ਵੀ ਗੱਲ ਕਹਿਤੀ ਸੀ ਵੀ ਬਾਜਵੇ ਨੂੰ ਮੈਂ ਇਹ ਗੱਲ ਬਾਬਾ ਗੁਲਾਬ ਸਿੰਘ ਨੂੰ ਵੀ ਕਹੀ ਸੀ, ਮੈਂ ਕਿਹਾ ਬਾਬਾ ਗੁਲਾਬ ਸਿੰਘ ਜੇ ਤੁਸੀਂ ਸੱਚੋਂ ਹੀ ਇਹ ਕਸੂਰਵਾਰ ਹੋਏ ਨਾ, ਕੁੜੀ ਮੰਗੇਤਰ ਨਾ ਹੋਈ, ਤੇ ਤੁਹਾਨੂੰ ਚਮਕੌਰ ਸਾਹਿਬ ਨਹੀਂ ਜਾਣ ਦਿੰਦੇ, ਅਸੀਂ ਰਾਹ 'ਚ ਡੱਕ ਲਾਂਗੇ, ਕਿਉਂਕਿ ਪ੍ਰੋਗਰਾਮ ਉਹਦੇ ਮਹਿਰੋਂ ਹੀ ਲਾ ਕੇ ਆਏ ਸੀ।
ਹੂੰ ਹੂੰ ਸੋ ਇਹ ਚਰਚਾ ਏ, ਹਾਲਾਂਕਿ ਪੰਥਕ ਮਸਲਿਆਂ ਦੇ ਵਿੱਚ ਇਹ ਚਰਚਾਵਾਂ ਅਕਸਰ ਪੰਥਕ ਫਿਜ਼ਾਵਾਂ ਦੇ ਵਿੱਚ ਮੁੱਕਣੀਆਂ ਚਾਹੀਦੀਆਂ ਨੇ, ਮੀਡੀਆ ਦੇ ਵਿੱਚ ਇਹਨਾਂ ਦਾ ਬਹੁਤ ਘੱਟ ਆਉਣ ਜਾਣ ਹੋਣਾ ਚਾਹੀਦਾ, ਪਰ ਫਿਰ ਵੀ ਜਦੋਂ ਇਹ ਗੱਲ ਮੀਡੀਆ 'ਚ ਪਹੁੰਚਦੀ ਹੈ ਤਾਂ ਇਸ ਦਾ ਸਪਸ਼ਟੀਕਰਨ ਲੈਣਾ ਬਣਦਾ।